ਭੋਗ ਲਵਾ ਰਹੇ ਨੇ। ਜੈ ਜੈ ਜੈ। ਖੀਰ ਪੂੜਿਆਂ ਦਾ ਲੰਗਰ ਬਾਬਾ ਸਮਾਧੀ ਸਥਲ ਤੇ ਭੋਗ ਲਾਇਆ ਜਾ ਰਿਹਾ ਹੈ।
ਪਾਣੀ ਲਿਆਓ।
ਆ ਇੱਕ ਮੁੰਡਾ ਫੜੀ ਪਾਣੀ।
ਜੈ
ਜੈ
ਜੈ ਬਾਬਾ ਸੁੱਖ ਰੱਖੀ।
ਜੈ
ਬਾਹਰ ਹੀ ਹੋ ਜਾਓ ਬਾਬਾ ਜੀ, ਮਾੜਾ ਜਿਹਾ, ਸਾਰੇ ਬਾਹਰ ਹੋ ਜਾਂਦੇ ਆ।
ਸੁੱਖ ਸ਼ਾਂਤੀ ਬਖਸ਼ੋ ਬਾਬਾ ਸੁਖਾਨੰਦ ਜੀ, ਕਿਰਪਾ ਕਰਿਓ।
ਜੈ
ਸੁੱਖ ਸ਼ਾਂਤੀ ਸਦਾ ਹੀ ਜੈ। ਜੈ
ਜੈ ਬਾਬਾ
ਕਿਰਪਾ ਕਰਿਓ ਮਹਾਰਾਜ ਕੀ ਜੈ।
ਹੋਰ ਬਾਬਾ ਜੈ। ਬੱਚਾ ਕਰਨਾ ਜਾਣ ਬੱਚੇ ਨੂੰ ਪੰਜਾਬ ਦੇ ਪੂਰਾ ਦੂਰ ਕਰ ਹਾਂ ਜੈ ਤੇ ਆਪਣਾ ਹੱਥ ਕਰ ਉਹ ਬਾਬਾ ਸੁਣਾ ਦੂਰ ਕਰ
ਜੈ ਬਾਬਾ ਜੈ।
ਬੋਲ ਬਾਬਾ ਸੁਖਾਨੰਦ ਮਹਾਰਾਜ ਕੀ, ਮਹਾਵੀਰ ਕੀ ਜੈ।
ਆਨੰਦ ਮਹਾਰਾਜ ਕੀ ਜੈ।
ਬੋਲ ਬਾਬਾ ਸੁਖਾਨੰਦ ਮਹਾਰਾਜ ਕੀ ਜੈ।
ਜੈ।
ਜੈ ਬਜਰੰਗ ਬਲੀ ਜੀ ਮਹਾਰਾਜ। ਸ਼ਾਂਤੀ ਸ਼ਾਂਤੀ ਰੱਖਣਾ ਸਾਰੇ, ਸ਼ਾਂਤੀ ਰੱਖਣਾ ਸਾਰੇ।
ਜੈ।
ਜੈ ਬਜਰੰਗ
ਸੁਖ ਸ਼ਾਂਤੀ ਬਖਸ਼ੋ ਬਾਬਾ ਸੁਖਾਨੰਦ ਜੀ,
ਬਾਹਰ ਆ ਜਾਓ।
ਸ਼ਾਂਤੀ ਸ਼ਾਂਤੀ।
ਬੋਲਦੇ ਬੋਲਦੇ ਕੋਈ ਨਹੀਂ, ਬੋਲਦੇ ਬੋਲ।
ਕਿਰਪਾ ਕਰੋ। ਬੋਲਦੇ ਕੀ ਬੋਲਦਾ ਹੈ? ਬੋਲਦੇ ਬੋਲਦੇ ਕੀ ਬੋਲਦਾ ਹੈ?
ॐ यन्तु नद्यो वर्षन्तु पर्जन्याः सुपिप्पला ओषधयो भवन्तु अन्नवता मोदनवता मामिक्षवता येषां राजा भूयासम् ओदनमिध्रुवते परमेष्ठी वा एषा यदोदना परमामेवैणं श्रियङ्गमयति मां भ्राता भ्रातरं दीक्षन् मा सुसारस्मुतिस्वसा सम्यञ्च सव्रता भूत्वा वाचं वदत भद्रया। ब्रह्मर्पणं ब्रह्मर्विर्ब्रह्मयगणं ब्रह्मणाहुतं ब्रह्मैव तेन गन्तव्यं ब्रह्मकर्म समाधिनाम्। ॐ सहनाय भवतु सहनौ वनक्तु सह वीर्यं करवावहै तेजस्विनावधीतमस्तु मा विद्विषावहै। ॐ शांति शांति शांति।
ਜੈ
बोलिए बाबा सुखानंद जी महाराज।
ਮਹਾਰਾਜ ਕੀ, ਸ਼੍ਰੀ ਰਾਮ ਦਰਬਾਰ ਕੀ ਜੈ, ਸ਼੍ਰੀ ਬਾਲਾਜੀ ਮਹਾਰਾਜ ਕੀ ਮਾਤਾ ਦਾਦੀ ਕੀ ਜੈ, ਸ਼੍ਰੀ ਰਾਮ।
ਜੈ। ਜੈ। ਜੈ।
ਜੈ ਬਾਬਾ। ਸ਼ਾਂਤੀ ਸ਼ਾਂਤੀ।
ਜੈ। ਚਲੋ ਜੀ, ਜੈ। ਬਾਬਾ ਮੱਠ ਜੀ ਦੇ ਸਮਾਧੀ ਸਥਲ ਤੇ ਖੀਰ ਪੂੜਿਆਂ ਦਾ ਲੰਗਰ, ਜਿਸ ਦਾ ਭੋਗ ਸੇਵਾਦਾਰਾਂ ਵੱਲੋਂ ਲਵਾਇਆ ਗਿਆ। ਭੋਗ ਲਵਾ ਕੇ ਸੰਗਤਾਂ ਨੂੰ ਹੁਣ ਖੀਰ ਪੂੜਿਆਂ ਦਾ ਲੰਗਰ ਵਰਤਾਇਆ ਜਾਵੇਗਾ। ਬਾਬਾ ਸੁਖਾਨੰਦ ਜੀ ਸਾਰੇ ਸੇਵਾਦਾਰਾਂ ਤੇ ਭਗਤਾਂ ਤੇ ਮਿਹਰ ਭਰੇ ਹੱਥ ਰੱਖਣ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸਮਾਧੀ ਸਥਲ ਬਾਬਾ ਮੱਠ ਵੀਰ ਹਨੂਮਾਨ ਜੀ ਦੇ। ਸਭ ਤੇ ਮਿਹਰ ਭਰੇ ਹੱਥ ਰੱਖੋ। ਜੈ ਬਾਬਾ ਸੁਖਾਨੰਦ ਜੀ, ਤੁਹਾਡੀ ਸਦਾ ਹੀ ਜੈ। ਜੀ। ਬੀਬੀ ਦਾਤੀ, ਮਾਤਾ ਦਾਤੀ, ਕੀ ਹਾਲ ਹੈ ਜੀ? ਸਵਾਮੀ ਪਰਮਾਨੰਦ ਜੀ।
ਓਏ ਮੈਂ ਜਗਦਾ ਯਾਰ।
ਦਿਨ ਮੰਗਲਵਾਰ ਹੈ। ਵੱਡੀ ਗਿਣਤੀ ਵਿੱਚ ਬਾਬਾ ਮੱਠ ਜੀ ਦੇ ਸੇਵਕ ਮੰਗਲਵਾਰ ਹੋਣ ਕਰਕੇ ਨਤਮਸਤਕ ਹੋਣ ਲਈ ਦਰਬਾਰ ਤੇ ਪਹੁੰਚੇ ਨੇ। ਭੋਲੇਨਾਥ ਜੀ ਦਾ ਮੰਦਿਰ ਹੈ। ਸੰਗਤਾਂ ਬਾਬਾ ਜੀ ਦੇ ਦਰਬਾਰ ਤੇ ਤਿਆਰੀਆਂ ਸੇਵਾਦਾਰ ਭਾਂਡੇ ਤਿਆਰ ਕਰ ਲਏ ਸੇਵਾਦਾਰਾਂ ਨੇ। ਸੰਗਤਾਂ ਨੂੰ ਖੀਰ ਪੂੜਿਆਂ ਦਾ ਲੰਗਰ ਕੁਝ ਹੀ ਦੇਰ ਬਾਅਦ ਵਰਤਾਇਆ ਜਾਵੇਗਾ। ਇੱਧਰ ਖੀਰ ਪੂੜੇ ਤਿਆਰ ਹੋ ਰਹੇ ਨੇ, ਤੁਹਾਨੂੰ ਉਹਦਾ ਵੀ ਵਿਊ ਦਿਖਾ ਰਹੇ ਹਾਂ। ਸੰਗਤਾਂ ਲਈ ਖੀਰ ਪੂੜੇ ਤਿਆਰ ਹੋ ਰਹੇ ਨੇ ਤਾਂ ਜੋ ਸੰਗਤਾਂ ਨੂੰ ਲੰਗਰ ਵਰਤਾਇਆ ਜਾਵੇ। ਹਾਂਜੀ, ਅੱਜ ਖੀਰ ਪੂੜਿਆਂ ਦਾ ਲੰਗਰ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਾਬਾ ਮੱਠ ਦੇ ਵਿੱਚ ਖੀਰ ਪੂੜਿਆਂ ਦਾ ਲੰਗਰ ਹੈ ਜੀ। ਇਹ ਜਿਹੜਾ ਇਹ ਕਾਫੀ ਚਿਰ ਦਾ ਚੱਲੀ ਜਾਂਦਾ ਸੀਗਾ ਵੀ ਸਾਉਣ ਦੇ ਮਹੀਨੇ ਵੀ ਵੱਡਾ ਜੱਗ ਹੁੰਦਾ ਹੈ ਖੀਰ ਤੇ ਪੂੜਿਆਂ ਦਾ, ਉਹਦੇ ਕਾਰਨ ਅੱਜ ਖੀਰ ਤੇ ਪੂੜਿਆਂ ਦਾ ਲੰਗਰ ਲਾਇਆ ਜੀ।
ਹੂੰ ਓਕੇ। ਹਾਂ ਹਾਂ ਹਾਂ, ਅੱਛਾ,
ਇਹ ਲੰਗਰ ਆਪਣੇ ਨਗਰ ਦੇ ਸਹਿਯੋਗ ਨਾਲ ਹੀ ਲਾਇਆ ਜਾਂਦਾ ਹਰ ਵਾਰੀ।
ਠੀਕ ਹੈ।
ਵੀ ਸਾਡੀ ਇਹ ਬੇਨਤੀ ਹੈ ਵੀ ਸਾਡੀ ਇੱਛਾ ਵੀ ਹੈ ਵੀ ਹਰ ਮੰਗਲਵਾਰੀ ਲੰਗਰ ਲੱਗੇ
ਹਾਂ ਹਾਂ,
ਤੇ ਲੋਕਾਂ ਦੇ ਸਹਿਯੋਗ ਨਾਲ ਹੀ ਲੰਗਰ ਚੱਲਦੇ ਨੇਗੇ।
ਓਕੇ
ਤੇ ਲੋਕਾਂ ਦੇ ਅੱਜ ਹੁਣ ਸਾਨੂੰ ਸਹਿਯੋਗ ਦੀ ਖਾਸੀ ਲੋੜ ਹੈ ਤੇ ਬਾਬੇ ਮੱਠ ਦੀ ਕਿਰਪਾ ਵੀ ਨਗਰ ਤੇ ਬਹੁਤ ਜ਼ਿਆਦਾ ਹੈ। ਬਾਹਰ ਦੇਖ ਲਓ ਕਿੰਨੇ ਮੀਂਹ ਆ ਗਏ, ਕਿੰਨੇ ਹਨੇਰੀਆਂ, ਝੱਖੜ, ਫਸਲਾਂ ਦੀ ਬਰਬਾਦੀ, ਤੇ ਬਾਬੇ ਦੇ ਵਿੱਚ ਬਾਲ ਵਿੰਗਾ ਨਹੀਂ ਹੋਇਆ। ਸਾਡੇ ਬਾਬੇ ਮੱਠ ਦੀ ਐਡੀ ਪਾਵਰ ਹੈ।
ਓਕੇ। ਹਾਂਜੀ ਗੋਗੀ ਜੀ।
ਬਸ ਬਾਬਾ ਸੁਖਾਨੰਦ ਦੀ ਜੈ ਆ। ਬਹੁਤ ਵਧੀਆ ਇੱਥੇ ਮਾਹੌਲ ਆ, ਖੀਰ ਪੂੜਿਆਂ ਦਾ ਲੰਗਰ ਜਮਾਂ ਤਿਆਰ ਹੈ। ਸੰਗਤਾਂ ਨੂੰ ਬੇਨਤੀ ਆ ਵੀ ਆਓ, ਭੋਗ ਲਵਾਓ। ਇਹ ਪ੍ਰਸ਼ਾਦ ਹੈ, ਪ੍ਰਸ਼ਾਦ ਜੇ ਤੁਸੀਂ ਲਾਓਗੇ ਪਾਪ ਕੱਟੇ ਜਾਣਗੇ, ਦੁੱਖ ਕੱਟੇ ਜਾਣਗੇ, ਤੁਹਾਡੇ ਆਉਣ ਵਾਲਾ ਸਮਾਂ ਤੁਹਾਡਾ ਬਿਹਤਰ ਹੋਊਗਾ। ਬਸ ਇਹ ਮੇਰੀ ਬੇਨਤੀ ਹੈ।
ਓਕੇ। ਹਾਂਜੀ ਪੰਡਤ ਜੀ।
ਬਾਬਾ ਸੁਖਾਨੰਦ ਜੀ ਮਹਾਰਾਜ ਕੀ ਜੈ। ਇਹ ਲੰਗਰ ਹੈ ਜਿਹੜਾ ਜੀ, ਇਹ ਜਨਤਾ ਦੇ ਸਹਿਯੋਗ ਨਾਲ ਹੀ ਲੱਗਦਾ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਲੱਗਦਾ। ਤੇ ਬੇਨਤੀ ਹੈ ਸਾਰਿਆਂ ਨੂੰ ਵੀ ਵੱਧ ਚੜ੍ਹ ਕੇ ਸਹਿਯੋਗ ਦਿਆ ਕਰੋ ਤੇ ਬਾਬੇ ਮੱਠ ਦੇ ਵਿੱਚ ਆ ਕੇ ਮੰਗਲਵਾਰ ਨੂੰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਜੈ ਸ਼੍ਰੀ ਰਾਮ।
ਹਾਂਜੀ,
ਬੋਲੋ ਜੀ। ਬੋਲ ਬਾਬਾ ਸੁਖਾਨੰਦ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਮੈਨੂੰ ਪਤਾ ਨਾ ਖੀਰੀਆਂ ਤੇਰੇ ਚ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਾਬਾ ਮੱਠ ਪਹੁੰਚੋ, ਮੰਗਲਵਾਰ ਦਾ ਦਿਨ ਆ, ਲੰਗਰ ਤਿਆਰ ਆ।
ਠੀਕ ਹੈ। ਹਾਂ ਸੋਨੀ।
ਹਾਂਜੀ, ਪਹਿਲਾਂ ਤਾਂ ਬਾਬਾ ਸੁਖਾਨੰਦ ਮਹਾਰਾਜ ਕੀ ਜੈ।
ਸਾਨੂੰ ਇਸ ਮੰਗਲਵਾਰ ਦੀ ਸਮਝ ਲਓ ਅੱਜ ਲੰਘ ਗਿਆ ਜਦੋਂ ਮੰਗਲਵਾਰ, ਕੱਲ੍ਹ ਤੋਂ ਫੇਰ ਉਡੀਕ ਹੋ ਜੂ, ਕਿਉਂਕਿ ਬਾਬਾ ਜੀ ਦੇ ਚਰਨਾਂ 'ਚ ਆ ਕੇ ਜੋ ਆਨੰਦ ਮਿਲਦਾ ਉਹ ਜਿੱਥੇ ਮਰਜ਼ੀ ਦੁਨੀਆ 'ਚ ਵਗ ਜਾਓ, ਤੁਹਾਨੂੰ ਕਿਤੇ ਨਹੀਂ ਮਿਲਣਾ।
ਹੂੰ
ਇਹ ਸੁਪਰੀਮੋ ਆ, ਪਾਵਰ ਆ, ਇਹ ਸਾਰੇ ਨਿਬੇੜੇ ਸਾਡੇ ਤਪੇ ਦੇ ਇੱਥੇ ਹੀ ਹੁੰਦੇ ਨੇ। ਇੱਥੋਂ ਦੇ ਲੋਕ ਇੰਨੀ ਸ਼ਰਧਾ ਰੱਖਦੇ ਨੇ, ਇਹਦੇ ਨਾਂ ਨਾਂ ਦੇ ਵਿੱਚ ਹੀ ਬਹੁਤ ਵੱਡਾ ਗੁਣ ਆ ਬਾਬਾ ਸੁਖਾਨੰਦ ਜੀ।
ਓਕੇ, ਸੁਖਾਨੰਦ।
ਵੱਡੀ ਗੱਲ ਇੱਕ ਹੋਰ ਹੈ ਜੀ ਵੀ ਇਹ ਜਿਹੜਾ ਬਾਬਾ ਮੱਠ ਹੈ, ਇੱਕੋ ਹੀ ਬਾਬਾ ਮੱਠ ਹੈ ਸੰਸਾਰ ਦੇ ਉੱਤੇ ਜਿਹਨੂੰ ਮਹਾਵੀਰ ਬਜਰੰਗਬਲੀ ਦੇ ਬਾਬਾ ਸੁਖਾਨੰਦ ਜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਹਾਂ,
ਇੱਥੇ ਸਾਰਿਆਂ ਤੋਂ ਵੱਡੀ ਖਾਸੀਅਤ ਕੀ ਹੈ? ਚਾਹੇ ਕਰੋੜ ਦਾ ਮਸਲਾ ਹੈ, ਚਾਹੇ ਮਸਲਾ ਲੱਖ ਦਾ ਹੈਗਾ, ਇੱਥੇ ਬੰਦਾ ਕੇ ਸਹੁੰ ਨਹੀਂ ਖਾਂਦਾ, ਝੂਠੇ ਬੰਦੇ ਦੇ ਪਿੱਛੇ ਪੈਰ ਨਿਕਲ ਜਾਂਦੇ ਨੇ।
ਓਕੇ
ਵੱਡੀ ਗੱਲ ਇੱਕ ਹੋਰ ਕੀ ਹੈ ਵੀ ਬੰਬੇ ਤੋਂ, ਦਿੱਲੀ, ਦੱਖਣ ਤੋਂ ਇੱਥੇ ਕੁੱਲ ਦੁਨੀਆ ਆਉਂਦੀ ਹੈ। ਬੰਦਾ ਇੱਕ ਵਾਰੀ ਮੰਗ ਕੇ ਤਾਂ ਦੇਖੇ, ਘਰੇ ਬੈਠ ਕੇ ਮੰਗ ਕੇ ਦੇਖੇ, ਇੱਕ ਵਾਰੀ ਉਹ ਮੰਗ ਕੇ ਘਰੋਂ ਵੇਖੇ ਤੇ ਸਾਡੇ ਬਾਬੇ ਨੂੰ ਫੇਰ ਦੇਖੇ।
ਓਕੇ ਓਕੇ
ਸਾਡਾ ਤਾਂ ਬਾਬਾ ਖੜਾ ਹੁੰਦਾ ਤਿਆਰ ਵੀ, ਬੋਲਦਾ ਸਹੀ, ਮੰਗਦਾ ਸਹੀ।
ਓਕੇ। ਇਸੇ ਕਰਕੇ ਮੈਂ ਰੋਜ਼ ਫੇਸਬੁੱਕ ਤੇ ਵੀਡੀਓ ਵੀ ਪਾਉਂਦਾ। ਸਵੇਰੇ ਸਵੇਰੇ ਬਾਬਾ ਜੀ ਦੇ
ਹਾਂ, ਰੋ- ਰੋਜ਼
ਹਾਂ, ਡੇਲੀ ਵਿਜੇ ਸ਼ਰਮਾ ਜੀ ਡੇਲੀ ਪਾਉਂਦੇ ਨੇ ਵੀਡੀਓ ਇਸ
ਸਮਾਧੀ ਸਥਲ ਦੇ ਪੌਣੇ ਦੋ ਮਹੀਨੇ ਹੋ ਗਏ ਮੈਨੂੰ
ਰੋਜ਼
ਗੱਲ ਦੀ,
ਮੈਨੂੰ ਪੌ ਪੌਣੇ ਦੋ
ਦਰਸ਼ਨ ਕਰਾਉਂਦੇ ਆ ਲੋਕਾਂ ਨੂੰ।
ਡੇਲੀ ਦਰਸ਼ਨ ਕਰਾਉਂਦੇ ਨੇ, ਜਿਹੜੀ ਕਿ ਬਹੁਤ ਵਧੀਆ ਗੱਲ ਹੈ।
ਮਹੀਨੇ ਹੋ ਗਏ ਲਗਾਤਾਰ, ਕਿਉਂਕਿ ਮੈਂ ਤੁਹਾਨੂੰ ਦੱਸਾਂ ਵੀ ਮੈਂ ਨਾ ਬੰਦ ਹੋ ਗਿਆ ਸੀ ਆਉਣਾ
ਹਾਂ,
ਸਾਡੇ ਬਿਰਸ ਭਾਂਜੇ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ।
ਲੈਣੇ ਇਸ ਸਥਾਨ ਤੇ ਗੋਗੀ ਜੀ, ਮੈਂ ਬੰਦ ਹੋ ਗਿਆ ਸੀ ਆਉਣਾ।
ਠੀਕ ਹੈ।
ਫਿਰ ਇੱਕ ਦਿਨ ਰਾਤ ਨੂੰ ਮੇਰੇ ਮਨ ਦੇ ਵਿੱਚ ਆਇਆ ਵੀ ਕਿਵੇਂ ਜਾਇਆ ਜਾ ਸਕਦਾ।
ਹਾਂ
ਫਿਰ ਮੈਨੂੰ ਮੈਂ ਮਨ ਦੇ ਵਿੱਚ ਸੋਚਿਆ ਵੀ ਵੀਡੀਓ ਬਣਾਇਆ ਕਰੀਏ ਰੋਜ਼ ਮਿੰਟ ਕੁ ਦੀ, ਨਾਲੇ ਆਪ ਦਰਸ਼ਨ ਕਰੀਏ ਤੇ ਨਾਲੇ ਸੰਗਤਾਂ ਨੂੰ ਦਰਸ਼ਨ ਕਰਾਇਆ ਜੀ।
ਹਾਂ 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 ਨਾਲੇ ਹਾਂ, ਨਹੀਂ ਬਹੁਤ ਵੱਡੀ ਗੱਲ।
ਬੜਾ ਮਨ ਉਦੋਂ ਪਹਿਲਾਂ ਪੌਣੇ ਦੋ ਮਹੀਨੇ ਪਹਿਲਾਂ ਥੋੜ੍ਹਾ ਜਿਹਾ ਮਨ ਭਜੂ ਭਜੂ ਜੇ ਕਰਦਾ ਸੀ, ਪਰ ਜਿੱਦੇ ਦੇ ਹੁਣ ਆਉਣ ਲੱਗੇ ਹੈ, ਸ਼ਾਂਤੀ ਵੀ ਹੈ, ਸਕੂਨ ਵੀ ਹੈ, ਉਹ ਇੱਥੋਂ ਹੀ ਮਿਲਦਾ ਆ ਕੇ।
ਜਿਹੜਾ ਬੰਦਾ ਨਾ ਆਵੇ, ਕਈ ਵਾਰੀ ਨਾਂਗਾ ਪੈ ਜਾਂਦਾ, ਕੋਈ ਕੰਮ ਹੋ ਜਾਂਦਾ, ਉਹਨੂੰ ਮਨ ਨੂੰ ਸ਼ਾਂਤੀ ਨਹੀਂ ਮਿਲਦੀ।
ਹਾਂ,
ਉਦੋਂ ਸ਼ਾਂਤੀ ਮਿਲੂ ਜਦੋਂ ਇੱਥੇ ਆਊਗਾ।
ਸਹੀ ਗੱਲ ਹੈ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਉਹਦਾ ਜੀ ਨਹੀਂ ਲੱਗਦਾ ਸਾਰਾ ਦਿਨ।
ਬਾਜੀ ਇਹਦਾ ਬਹੁਤ ਸੇਵਾ ਕਰਦੇ ਨੇ ਵੀ, ਤੁਹਾਨੂੰ ਇੱਥੋਂ ਹੀ ਦਰਸ਼ਨ ਕਰਵਾ ਦਿੰਦੇ ਆ। ਬਾਬਾ ਮੱਠ ਜੀ ਦੇ ਦਰਸ਼ਨ ਕਰਵਾ ਰਹੇ ਆ। ਬੱਚੇ ਸੇਵਾ ਕਰਦੇ ਆ ਲੰਗਰਾਂ ਦੇ ਵਿੱਚ। ਕਰਤਾ ਵੀ ਸ਼ੁਰੂ ਸ਼ੁਰੂ ਕਰਤਾ, ਮਾਂ ਬਣਾ ਦਈਏ ਮੜੀ ਜੀ।
ਹਾਂ ਜੀ ਹਾਂ, ਸ਼ੁਰੂ ਕਰਤਾ ਜੀ। ਸੰਗਤ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਆਓ ਜੀ।
ਖੀਰ ਪੂੜਿਆਂ ਦਾ ਲੰਗਰ ਜੋ ਸ਼ੁਰੂ ਕਰ ਦਿੱਤਾ ਗਿਆ, ਤੁਹਾਨੂੰ ਲੰਗਰ ਦਾ ਵੀ ਵਿਊ ਦਿਖਾਉਂਦੇ ਆ। ਉਸ ਤੋਂ ਪਹਿਲਾਂ ਫਫਾਰਾ ਬਾਬਾ ਮੱਠ ਜੀ ਦੇ ਸਥਾਨ ਤੇ ਚੱਲ ਚੁੱਕਿਆ ਹੈ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਬਾਬਾ ਮੱਠ ਜੀ ਦੇ। ਖੀਰ ਪੂੜਿਆਂ ਦਾ ਲੰਗਰ ਸ਼ੁਰੂ ਹੋ ਚੁੱਕਿਆ ਹੈ। ਸੇਵਾਦਾਰ ਬਿਲਕੁਲ ਤਿਆਰ ਨੇ, ਬਰਤਨ ਵੀ ਇਹਨਾਂ ਨੇ ਤਿਆਰ ਕਰ ਲਏ। ਬਸ ਕੁਝ ਹੀ ਮਿੰਟਾਂ ਦੇ ਵਿੱਚ ਬੱਚੇ ਬੈਠ ਕੇ, ਸੰਗਤ ਬੈਠ ਗਈ ਆ ਕੇ, ਇਹਨਾਂ ਨੂੰ ਲੰਗਰ ਛਕਾਇਆ ਜਾਵੇਗਾ। ਤੁਹਾਨੂੰ ਅਸੀਂ ਬਾਬਾ ਮੱਠ ਜੀ ਦਾ ਇੱਕ ਵਾਰੀ ਸਾਰਾ ਵਿਊ ਦਿਖਾ ਦਿੰਦੇ ਹਾਂ। ਇਹ ਉਹ ਸਥਾਨ ਹੈ ਜਿੱਥੇ ਹਰ ਮਨੋਕਾਮਨਾ ਪੂਰਨ ਹੁੰਦੀਆਂ ਨੇ। ਸੰਗਤਾਂ ਦੂਰ ਦਰਾਡੇ ਤੋਂ ਇਸ ਸਥਾਨ ਤੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਜੈ ਬਾਬਾ ਸੁਖਾਨੰਦ ਜੀ, ਤੁਹਾਡੀ ਸਦਾ ਹੀ ਜੈ।